ਖੁਦਾ ਦੇ ਖਾਦਮ, ਸਾਡੇ ਲੀਡਰਸ ਇਸ ਹੱਦ ਤੱਕ ਉਤਰ ਆਣਗੇ। ਅਸੀਂ ਕੇਵਲ ਸੱਚ ਹੀ ਬੋਲਿਆ ਤੇ ਸੱਚ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਇਹ ਕਦੇ ਇਹਨੂੰ ਪਰਸਨਲ ਜੰਗ ਲੈ ਲੈਣਗੇ, ਇਹ ਅਸੀਂ ਸੋਚਿਆ ਵੀ ਨਹੀਂ ਸੀ।
ਜੇ ਅਸਲ ਦੋਸ਼ੀ ਮੈਂ ਜਾਂ ਸਾਡੀ ਮਿਨਿਸਟਰੀ ਦਾ ਕੋਈ ਨਿਕਲ ਜਾਂਦਾ ਤੇ ਆਪਾਂ ਸਜ਼ਾ ਭੁਗਤਣ ਲਈ ਤਿਆਰ ਹਾਂ। ਜੇ ਸਾਡਾ ਪ੍ਰਧਾਨ ਇਹਦਾ ਦੋਸ਼ੀ ਨਿਕਲਦਾ ਹੈ ਤੇ ਮੈਂ ਔਨ the camera ਇਹ ਕਹਿਣਾ ਆ, ਮੈਂ ਤੁਹਾਡੇ ਨਾਲ ਹੋਊਂਗਾ। ਬਣਦੀ ਕਾਰਵਾਈ ਆਪਾਂ ਪ੍ਰਧਾਨ ਤੇ ਕਰਾਂਗੇ ਤੇ ਆਪਾਂ ਮਿਨਿਸਟਰੀ ਚ ਆਊਟ ਕਰਾਂਗੇ।
ਤੇ ਇੱਕ ਗੀਤ ਮੈਨੂੰ ਯਾਦ ਆ ਰਿਹਾ, ਬੜਾ ਗਾਉਂਦੇ ਹੁੰਦੇ ਸੀ ਅਸੀਂ ਕਿ ਸੇਵਾ ਦੇ ਮੈਦਾਨ 'ਚ ਜੇ ਕਿਸੇ ਦਿਨ ਮੈਂ ਵਾਪਸ ਨਾ ਆਇਆ, ਜੰਗ ਜਾਰੀ ਰੱਖਿਓ।
ਉਹ ਭਰਾਵੋ, ਤੁਸੀਂ ਕਿਹੜੀ ਕਿਹੜੀ ਜੰਗ ਹੈ ਤੁਹਾਡੀ ਜਿਹੜੀ ਰੱਬ ਦੀ? ਕਿਹੜੀਆਂ ਤੁਸੀਂ ਰੂਹਾਂ ਬਚਾਉਂਦੇ? ਕਿਹੜੇ ਤੁਸੀਂ ਪਾਸਟਰ ਜੇ? ਕਿਹੜੇ ਤੁਸੀਂ ਇਲਾਕੇ ਦੇ ਵਿੱਚ ਜਾ ਕੇ ਜਿੱਥੇ ਬੜਾ ਪਰਸੀਕਿਊਸ਼ਨ, ਉੱਥੇ ਪਰਮੇਸ਼ਰ ਦਾ ਵਚਨ ਦੇ ਰਹੇ ਜੇ ਤੇ ਉਹ ਲੋਕ ਤੁਹਾਡੇ ਤੇ ਪਥਰਾਓ ਕਰ ਰਹੇ ਆ ਤੇ ਤੁਸੀਂ ਆਪਣੇ ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਵੀ ਇਹ ਜੰਗ ਜਾਰੀ ਰੱਖਿਓ, ਇਹ ਰੂਹਾਂ ਨੂੰ ਬਚਾਉਣ ਦੀ ਜੰਗ। ਉਹ ਭਾਈ, ਮੁੱਦਾ ਕੀ ਆ ਤੇ ਬਣਾਈ ਕੀ ਜਾਂਦਾ? ਕਿਹੜੇ ਗਾਣਿਆਂ ਨੂੰ ਕਿੱਥੇ ਫਿੱਟ ਕਰਦਾ ਭਾਈ ਤੂੰ?
ਸਾਨੂੰ ਨਹੀਂ ਸੀ ਲੱਗਦਾ ਕਿ ਖਾਦਮ ਇਸ ਹੱਦ ਤੱਕ ਉਤਰ ਆਣਗੇ, ਇਹ ਲੀਡਰਸ ਇਸ ਹੱਦ ਤੱਕ ਉਤਰ ਆਣਗੇ। ਅਸੀਂ
ਇਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਅੱਗ ਵਾਂਗੂ, ਤੇ ਉਹਦੇ ਵਿੱਚ ਮੈਂ ਸਾਡੀ ਮਿਨਿਸਟਰੀ ਦੋਸ਼ੀ ਠਹਿਰਨ ਦੀ ਹੈ।
ਕੁਝ ਦਿਨ ਪਹਿਲਾਂ ਅਪੋਸਟਲ ਜੀ ਹੀ ਕਹਿ ਰਹੇ ਸੀਗੇ ਕਿ ਦੋ ਢਾਈ ਸਾਲ, ਚਾਰ ਸਾਲ ਪਹਿਲਾਂ ਮੇਰੇ ਤੋਂ ਫੋਟੋ ਆਈ ਸੀ, ਤਾਂ ਉਦੋਂ ਅਸੀਂ ਕਿੱਥੇ ਸੀਗੇ? ਅਸੀਂ ਤਾਂ ਸੀਨ 'ਚ ਵੀ ਨਹੀਂ ਸੀਗੇ। ਇਹ ਇਦਾਂ ਹੀ ਘੁੰਮਦੀ ਘੁੰਮਦੀ ਸਾਡੇ ਤੋਂ ਫੋਟੋ ਆਈ, ਅਸੀਂ ਉਹਦੇ ਬਾਰੇ ਗੱਲ ਕੀਤੀ ਤਾਂ ਅਸੀਂ ਮਾੜੇ ਹੋ ਗਏ।
ਤੇ ਜੇ ਤੁਹਾਡੇ ਕੋਲ ਘੁੰਮਦੀ ਘੁੰਮਦੀ ਫੋਟੋ ਆਈ ਤੇ ਤੁਸੀਂ ਉਹਨੂੰ ਕਿਉਂ ਵਾਇਰਲ ਕਰ ਰਹੇ ਜੀ? ਪ੍ਰੇਜ਼ the Lord, ਸਾਰਿਆਂ ਨੂੰ ਜੈ ਮਸੀਹ ਦੀ। ਅਹ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਬਰਕਤ ਦੇ ਚੁੱਕੇ ਨੇ। ਮੈਂ ਚਾਹਨਾ ਤੁਸੀਂ ਸਾਰੇ ਇਸ ਵੀਡੀਓ ਨੂੰ ਪਹਿਲਾਂ ਸੁਣੋ ਤੇ ਫਿਰ ਕਮੈਂਟਸ ਕਰਿਓ। ਤੁਸੀਂ ਜਾਣਦੇ ਜਿਹੜੇ ਇਹ ਦੋ ਲੜਕੇ, ਇੱਕ ਡਾਕਟਰ ਜੀਸਸ ਟੀਵੀ ਵਾਲਾ, ਇਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਅੱਗ ਵਾਂਗੂ, ਤੇ ਉਹਦੇ ਵਿੱਚ ਮੈਂ ਸਾਡੀ ਮਿਨਿਸਟਰੀ ਦੋਸ਼ੀ ਠਹਿਰਨ ਦੀ ਹੈ। ਤੇ ਮੈਂ ਇਸੇ ਮੁੱਦੇ ਤੇ ਇੱਕ ਬੜੀ ਖਾਸ ਵਿਸ਼ੇ ਨੂੰ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਤੇ ਮੈਂ ਚਾਹਨਾ ਕਿ ਤੁਸੀਂ ਸਾਰੇ ਆਪਣੀ ਰਾਏ ਨੂੰ ਰੱਖਿਓ। ਪਹਿਲਾਂ ਸੁਣ ਲਿਓ ਥੋੜਾ ਟਾਈਮ ਕੱਢ ਕੇ ਪਲੀਜ਼, ਫਿਰ ਜ਼ਰੂਰ ਰਾਏ ਰੱਖਿਓ ਆਪਣੀ। ਸਾਡੇ ਪ੍ਰਧਾਨ ਦੇ ਨਾਲ ਅਸ਼- ਅਸ਼ਲੀਲ ਜਿਹੜੀ ਉਹਦੀ ਫੋਟੋ ਸੀ, ਪ੍ਰਧਾਨ ਦੀ ਇੱਕ ਔਰਤ ਨਾਲ ਅਸ਼ਲੀਲ ਫੋਟੋ, ਉਹਨੂੰ ਵਾਇਰਲ ਕੀਤਾ ਇਹਦੇ ਦੋਸਤ ਨੇ ਤੇ ਇਹਨੇ, ਠੀਕ ਹੈ। ਬੜਾ ਚੰਗਾ ਭਲਾ ਮੈਨੂੰ ਕਿਹਾ, ਬੜਾ ਇਨਸਲਟ ਕੀਤਾ ਉਹਦੇ 'ਚ, ਫਿਰ ਵੀ ਮੈਂ ਇਹਨਾਂ ਨੂੰ ਜ਼ਿਆਦਾ ਕੁਝ ਨਹੀਂ ਕਿਹਾ, ਠੀਕ ਹੈ।
ਲੇਕਿਨ ਸਵਾਲ ਹੈ ਕਿ ਇਹ ਬੰਦਾ ਹੁਣ ਜਦੋਂ ਔਰਤ ਨੇ ਐਕਸ਼ਨ ਲਿਆ, ਇਸ ਗੱਲ ਨੂੰ ਥੋੜਾ ਜਿਹਾ ਮੈਂ ਚਾਹਨਾ ਕ੍ਰਿਸਚਨ ਸਮਾਜ ਜਿਹੜਾ ਵੀ ਕੋਈ ਵੀਡੀਓ ਸੁਣੇ, ਇਹਨੂੰ ਜ਼ਰੂਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸ਼ੇਅਰ ਕਰਿਓ, ਕਿਉਂਕਿ ਦੇਖੋ ਇਹ ਜ਼ਰੂਰੀ ਹੈ ਕਿ ਲੋਕਾਂ ਨੂੰ ਸੱਚ ਸਮਝ ਆਉਣਾ ਚਾਹੀਦਾ, ਸਾਰਾ ਵਿਸ਼ਾ ਸਮਝ ਆਉਣਾ ਚਾਹੀਦਾ। ਮੇਰੀ ਹੰਬਲ ਰਿਕੁਐਸਟ ਹੈ ਕਿ ਇਹਨੂੰ ਅੱਛੇ ਤਰੀਕੇ ਨਾਲ ਸੁਣੋ ਔਰ ਲੋਕਾਂ ਨੂੰ ਦੱਸੋ, ਠੀਕ ਹੈ, ਮਤਲਬ ਸ਼ੇਅਰ ਕਰੋ ਜ਼ਿਆਦਾ। ਜਦੋਂ ਐਕਸ਼ਨ ਚਾਹੀ ਮੈਨੂੰ ਪਹਿਲੇ ਹੀ ਡਰ ਸੀ, ਕਿਉਂਕਿ ਮੈਂ ਬੋਲ ਵੀ ਰਿਹਾ ਸੀ ਕਿ ਬਈ ਤੁਸੀਂ ਕ੍ਰਿਸਚਨ ਹੋ ਕੇ ਕਿਸੇ ਦੀ ਫੋਟੋ ਨੂੰ ਕਿੱਦਾਂ ਦਾ ਵਾਇਰਲ ਕਰ ਸਕਦੇ ਜੇ, ਉਹ ਕੌਣ ਔਰਤ ਕੌਣ ਨਹੀਂ ਆ, ਇਹ ਮੈਟਰ ਹੈਗਾ ਜਾਂ ਨਹੀਂ ਹੈਗਾ, ਆਪਾਂ ਨੂੰ ਤੇ ਪੱਕਾ ਪਤਾ ਨਹੀਂ ਹੈ। ਤੇ ਜੇ ਉਹਨੂੰ ਪਤਾ ਲੱਗ ਜਾਏ ਜਾਂ ਉਹਦੇ ਉਹਦਾ ਉਹ ਇੰਨਾ ਜਿਹੜੀ ਉਹ ਮਤਲਬ ਦੁਨੀਆ ਦੇ ਸਾਹਮਣੇ ਉਹਨੂੰ ਇੰਨਾ ਲੱਜਿਤ ਕੀਤਾ ਗਿਆ, ਜਲੀਲ ਕੀਤਾ ਗਿਆ, ਅਸ਼ਲੀਲ ਕੀਤਾ ਗਿਆ, ਉਹਦਾ ਕਰੈਕਟਰ ਕੀ ਹੈ ਨਾ ਤੇ ਤੁਹਾਨੂੰ ਪਤਾ ਨਾ ਮੈਨੂੰ। ਇਹ ਖੁਦਾ ਗਵਾਹ ਅੱਜ ਵੀ ਜਿਹੜੀਆਂ ਪਹਿਲਾਂ ਗੱਲਾਂ ਬੋਲੀਆਂ ਇਦਾਂ ਹੀ ਆ। ਸੁਣ, ਫਿਰ ਤੁਸੀਂ ਆ ਦੂਸਰੀ ਵੀਡੀਓ ਵਿੱਚ ਜਦੋਂ ਨੇ ਐਕਸ਼ਨ ਲਿਆ, ਉਹ ਲੜਕੇ ਦੇ ਮੂੰਹ ਦੇ ਚਪੇੜਾਂ ਮਾਰੀਆਂ ਤੇ ਤੁਸੀਂ ਬੋਲਿਆ ਕਿ ਸਾਡੇ ਤੱਕ ਤੇ ਇੱਕ ਘੁੰਮਦੀ ਘੁੰਮਦੀ ਫੋਟੋ ਆਈ ਸੀ। ਉਹ ਭਈ ਤੁਹਾਡੀ ਇਹ ਸਟੇਟਮੈਂਟ ਹੈ ਕਿ ਸਾਡੇ ਤੱਕ ਘੁੰਮਦੀ ਘੁੰਮਦੀ ਫੋਟੋ ਆਈ ਸੀ, ਤੇ ਜੇ ਤੁਹਾਡੇ ਕੋਲ ਘੁੰਮਦੀ ਘੁੰਮਦੀ ਫੋਟੋ ਆਈ ਤੇ ਤੁਸੀਂ ਉਹਨੂੰ ਕਿਉਂ ਵਾਇਰਲ ਕਰ ਰਹੇ ਜੀ? ਉਹਦੀ ਪੁਸ਼ਟੀ ਤੇ ਕਰ ਲਓ ਵੀ ਵਾਕਿਆ ਇਹ ਮੈਟਰ ਹੈਗਾ ਜਾਂ ਨਹੀਂ ਹੈਗਾ। ਨਹੀਂ, ਨਿਆਂ ਕਰੋ ਜਿਹੜੇ ਵੀ ਲੋਕ ਇਸ ਵੀਡੀਓ ਨੂੰ ਸੁਣੇ, ਇੱਦਾਂ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ? ਇਹਨਾਂ ਨੇ ਕੋਈ ਪੁਸ਼ਟੀ, ਕੋਈ ਇਹਦਾ ਪ੍ਰੂਫ ਨਹੀਂ ਲਿਆ। ਲੇਕਿਨ ਮੈਂ ਜਦੋਂ ਤੱਕ ਦੱਸਣਾ ਚਾਹੁੰਦਾ, ਕਿਉਂਕਿ ਮੇਰੇ ਕੋਲ ਤਾਂ ਦੋ ਸਾਲ ਪਹਿਲਾਂ ਦੀ ਹੀ ਇਹ ਫੋਟੋ, ਲੇਕਿਨ ਮੈਂ ਉਹਨੂੰ ਦੋਸ਼ੀ ਇਸ ਕਰਕੇ ਨਹੀਂ ਠਹਿਰਾਇਆ, ਨਾ ਉਹ ਮੇਰਾ ਸਪਿਰਚੁਅਲ ਸਨ ਨਹੀਂ, ਨਾ ਸਾਡਾ ਬਲੀਵਰ ਸੀ, ਨਾ ਸਾਡੀ ਚਰਚ ਦਾ ਮੈਂਬਰ ਸੀ, ਨਾ ਉਹਨੂੰ ਮੈਂ ਬਪਤਿਸਮਾ ਦਿੱਤਾ ਸੀ। ਉਹ ਐਜ਼ ਇੱਕ ਪੋਲੀਟੀਕਲ ਪ੍ਰਧਾਨ ਮੇਰੇ ਕੋਲ ਆਪਣੇ ਸੇਵਾ ਲਈ ਆਇਆ, ਮੈਨੂੰ ਜ਼ਰੂਰਤ ਸੀ ਕੁਝ ਕੰਮਾਂ ਲਈ, ਤੇ ਮੈਂ ਜਦੋਂ ਫੋਟੋ ਆਈ ਤੇ ਮੈਂ ਉਹਨੂੰ ਫੋਟੋ ਤੋਂ ਕਿੱਦਾਂ ਦੋਸ਼ੀ ਠਹਿਰਾਉਂਦਾ? ਮੈਂ ਸੋਚਦਾ ਇਹ ਐਡਿਟ ਵੀ ਕੀਤੀ ਹੋ ਸਕਦੀ ਹੈ ਜਾਂ ਇਹਦੇ ਕੋਈ ਦੁਸ਼ਮਣ ਵੀ ਹੋ ਸਕਦੇ ਆ ਜਾਂ ਪਤਾ ਨਹੀਂ ਕੀ ਹੈ ਮੈਟਰ। ਤਾਂ ਮੈਂ ਪਹਿਲਾਂ ਵੀ ਇਹ ਗੱਲ ਦੱਸ ਦੱਸ ਚੁੱਕਾ ਹਾਂ, ਪ੍ਰੂਫ ਦੇ ਚੁੱਕਾ ਇਸ ਗੱਲ ਨੂੰ। ਲੇਕਿਨ ਜਦੋਂ ਟਾਈਮ ਆਇਆ, ਇਹ ਮੁੱਦਾ ਉੱਠ ਗਿਆ ਤੇ ਜੋ ਮੇਰਾ ਅਗੂਏ ਹੋਣ ਦਾ ਨਾਤਾ ਸੀ ਉਹ ਮੈਂ ਨਿਭਾਇਆ, ਮੈਂ ਪਸ਼ਚਾਤਾਪ ਕਰਾਇਆ ਉਹਦਾ। ਉਹਦਾ ਪਸ਼ਚਾਤਾਪ ਸਹੀ ਹੈ ਜਾਂ ਨਹੀਂ ਸਹੀ ਹੈ, ਉਹਨੇ ਮਨ ਤੋਂ ਕੀਤਾ ਜਾਂ ਨਹੀਂ ਕੀਤਾ, ਖੁਦਾ ਜਾਣੇ, ਉਹ ਜਾਣੇ। ਮੈਂ ਤੇ ਸੱਚੇ ਮਨ ਤੋਂ ਕਰਾਇਆ ਜੋ ਮੇਰੀ ਸੇਵਾ ਹੈ, ਜੋ ਮੇਰੀ ਡਿਊਟੀ ਦੁਨੀਆ ਦੇ ਸਾਹਮਣੇ, ਸੰਗਤ ਦੇ ਸਾਹਮਣੇ। ਲੇਕਿਨ ਹੁਣ ਸਵਾਲ ਇਹ ਆ, ਤੁਸੀਂ ਇਹ ਮੇਰੇ ਤੇ ਫਿਰ ਤੋਂ ਗੰਭੀਰ ਦੋਸ਼ ਲਾ ਦਿੱਤੇ ਕਿ ਇਹਦੇ ਵਿੱਚ ਮੇਰਾ ਹੱਥ ਤੇ ਸਾਡੀ ਮਿਨਿਸਟਰੀ ਦਾ ਆ ਜਾਂ ਸਾਡੇ ਪ੍ਰਧਾਨ ਦਾ।
ਇਹਦਾ ਵੀ ਤੁਹਾਨੂੰ ਪਹਿਲਾਂ ਪੁਖਤਾ ਪ੍ਰੂਫ ਇਕੱਠਾ ਕਰਨਾ ਚਾਹੀਦਾ ਹੈ, ਇਹਦੀ ਅੱਛੇ ਤਰੀਕੇ ਨਾਲ ਪੁਸ਼ਟੀ ਕਰਨੀ ਚਾਹੀਦੀ, ਫਿਰ ਇਹ ਵੀਡੀਓ ਵਾਇਰਲ ਕਰਨੀ ਚਾਹੀਦੀ। ਚਲੋ ਮੈਂ ਆਪਾਂ ਇਹ ਦੇਖਦੇ ਹਾਂ ਵੀਡੀਓ। ਆ ਦੇਖੋ, ਉਹ ਭੈਣ ਕੱਪੜਿਆਂ ਦੀ ਦੁਕਾਨ ਵਾਲੇ ਲੜਕੇ ਦੇ ਮੂੰਹ ਤੇ ਚਪੇੜਾਂ ਮਾਰਨ ਦੀ ਹੈ। ਪਹਿਲਾਂ ਇੱਕ ਮਾਰੀ, ਦੋ ਮਾਰੀ ਹੈ ਤੁਹਾਡੇ ਸਾਹਮਣੇ। ਫਿਰ ਇਹਦੀ ਸ਼ਾਇਦ ਉੱਥੇ ਦੁਕਾਨ ਦੇ ਉੱਪਰ ਕੋਈ ਲੜਕੀ ਕ੍ਰਿਸਚੀਅਨ ਸੇਲਸ ਗਰਲ ਹੋਏਗੀ, ਉਹ ਭੱਜ ਕੇ ਆਂਦੀ ਹੈ ਤੇ ਉਹਦੇ ਭੈਣ ਦੇ ਹੱਥ ਫੜ ਲੈਂਦੀ ਹੈ ਤੇ ਥੋੜੀ ਤਗੜੀ ਸੀ ਤੇ ਉਹਨੂੰ ਰੋਕ ਦਿੰਦੀ ਹੈ। ਆ ਵੇਖੋ, ਵੀਡੀਓ ਦੇ ਵਿੱਚ ਦੋ ਤਿੰਨ ਬੰਦੇ ਵੀ ਇਹਦੀ ਸਪੋਰਟ ਚ ਅੱਗੇ ਆ ਜਾਂਦੇ, ਉਹਨੂੰ ਪਿੱਛੇ ਕਰਨ ਦੇ। ਜਿਵੇਂ ਪਿੱਛੇ ਕਰਦੇ, ਇੱਥੋਂ ਤੱਕ ਤੇ ਵੀਡੀਓ ਇਹਨਾਂ ਨੇ ਲਾਈ ਆ, ਲੇਕਿਨ ਉਸ ਤੋਂ ਬਾਅਦ ਇਹ ਕੀ ਕਰਦੇ ਨੇ? ਇੱਕ ਵੀਡੀਓ ਜਿਹੜੀ ਆ ਤੁਸੀਂ ਦੇਖੀ ਸਾਰਿਆਂ ਨੇ, ਜਿੱਥੋਂ ਅੱਗ ਲੱਗੀ ਪਈ ਪੰਜਾਬ ਦੇ ਵਿੱਚ ਤੇ ਅਸੀਂ ਦੋਸ਼ੀ ਠਹਿਰੇ ਪਏ। ਇਹਦੇ ਵਿੱਚ ਇਹ ਕੀ ਕਰ ਰਹੇ ਨੇ? ਕੱਪੜੇ ਪਾਟੇ ਹੋਏ ਆ, ਕੁਛ ਸੱਟਾਂ ਸੁੱਟਾਂ ਦੇ ਨਿਸ਼ਾਨ ਜਿਹੇ ਦਿਖਾਏ ਆ ਤੇ ਕਹਿ ਰਿਹਾ ਵੀ ਅਸੀਂ ਤੇ ਸੱਚ ਬੋਲਿਆ ਸੀ ਤੇ ਅਸੀਂ ਨਹੀਂ ਜਾਣਦੇ ਵੀ ਜਿਹੜੇ ਸਾਡੇ ਖਾਦਮ ਇਹਨੂੰ ਪਰਸਨਲੀ ਜੰਗ ਦਾ ਮੈਦਾਨ ਬਣਾ ਦੇਣਗੇ ਤੇ ਸਾਡੇ ਤੇ ਸਾਨੂੰ ਮਾਰਨ ਤੱਕ ਦਾ, ਡਿਸਟਰੋਏ ਕਰਨ ਤੱਕ ਦਾ ਅਟੈਕ ਕਰਾ ਦੇਣਗੇ। ਓਏ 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 ਭਾਈ, ਮੈਂ ਮੈਂ ਪਲੀਜ਼ ਕ੍ਰਿਸਚੀਅਨਿਟੀ, ਪ੍ਰਭੂ ਦੇ ਲੋਕੋ, ਇਸ ਗੱਲ ਨੂੰ ਧਿਆਨ ਨਾਲ ਸੁਣੋ। ਸਵਾਲ ਇਹ ਆ ਕਿ ਜੇ ਤੁਹਾਡੀ ਉਹ ਸੀਸੀ ਫੁਟੇਜ ਹੈਗੀ ਹੈ ਤੇ ਉਹਨਾਂ ਨੇ ਤੁਸੀਂ ਕਿਹਾ ਵੀ ਉਹਨਾਂ ਇੱਟਾਂ ਰੋੜੇ ਚਲਾਏ, ਸਾਨੂੰ ਸੱਟਾਂ ਲਾਤੀਆਂ ਨੂੰ ਜਾਨੋਂ ਮਾਰਨ ਦੇ ਤੱਕ ਗਏ, ਤੁਹਾਡੇ ਕੋਲ ਅਗਲਾ ਪਾਰਟ ਵੀ ਤੇ ਸੀਸੀਟੀਵੀ ਹੈਗਾ ਨਾ ਬਾਈ। ਹੁਣ ਤੁਸੀਂ ਉਹਨੂੰ ਬਹਾਨੇ ਬਣਾਓ, ਕੁਝ ਵੀ ਕਰੋ, ਤੁਸੀਂ ਤੁਸੀਂ ਕੁਝ ਵੀ ਬਣਾ ਸਕਦੇ ਗੱਲ। ਤੇ ਯਾਦ ਰੱਖੀਏ, ਇਦਾਂ ਦੇ ਸੀਨ 'ਚ ਬੰਦਾ ਵੀਡੀਓ ਬੜੀ ਜਲਦੀ ਬਣਾਉਂਦਾ ਹੈ। ਅਗਰ ਇੱਟਾਂ ਉੱਟਾਂ ਚੱਲਣ ਦੀਆਂ, ਤੁਸੀਂ ਤੇ ਦੋ ਮਿੰਟ 'ਚ ਪਹਿਲਾਂ ਵੀਡੀਓ ਬਣਾ ਲੈਣੀ। ਸੀਸੀ ਫੁਟੇਜ, ਟੀਵੀ ਜਾਂ ਕੋਈ ਵੀਡੀਓ ਹੈਗੀ ਦਿਖਾਓ ਜਿਹਦੇ 'ਚ ਤੁਹਾਨੂੰ ਮਾਰਦੇ ਨਜ਼ਰ ਆਉਣ ਉਸੇ ਡੇਟ ਦੇ ਵਿੱਚ, ਠੀਕ ਹੈ। ਲੇਕਿਨ ਯਾਦ ਰੱਖਿਓ, ਇਦਾਂ ਦਾ ਕੋਈ ਵੀਡੀਓ ਤੁਸੀਂ ਵਾਇਰਲ ਨਹੀਂ ਕੀਤਾ। ਤੁਹਾਨੂੰ ਕਰਨਾ ਚਾਹੀਦਾ, ਅਗਲਾ ਪਾਰਟ ਦਿਖਾਉਣਾ ਚਾਹੀਦਾ, ਪਰ ਤੁਸੀਂ ਦਿਖਾਇਆ ਨਹੀਂ। ਤੁਸੀਂ ਲੋਕਾਂ ਦੇ ਸਾਹਮਣੇ ਸਾਨੂੰ ਬਦਨਾਮ ਕੀਤਾ ਔਰ ਆਪਣੇ ਆਪ ਨੂੰ ਸੱਚਾ ਸਾਬਤ ਕੀਤਾ। ਫਿਰ ਤੁਸੀਂ ਸਾਨੂੰ ਇੱਕ ਗੰਭੀਰ ਦੋਸ਼ੀ ਠਹਿਰਾਇਆ ਸਮਾਜ ਦੇ ਸਾਹਮਣੇ, ਜਿਹਦੇ ਵਿੱਚ ਮੈਂ ਅੱਜ ਵੀ ਕਹਿਣਾ ਕਿ ਮੈਂ ਖੁਦਾ ਦੇ ਸਾਹਮਣੇ ਮੈਂ ਬੇਕਸੂਰ ਹਾਂ। ਮੈਨੂੰ ਇਹਦੇ ਬਾਰੇ ਨਥਿੰਗ, ਕੋਈ ਜਾਣਕਾਰੀ ਨਹੀਂ ਕੌਣ ਹੈ ਔਰਤ, ਕੀ ਨਹੀਂ ਹੈ, ਉਹਦਾ ਕਰੈਕਟਰ ਕੀ, ਖੁਦਾ ਜਾਣੇ, ਉਹ ਜਾਣੇ, ਤੁਹਾਡੇ ਪ੍ਰਧਾਨ ਜਾਣਨ, ਸਾਡਾ ਪ੍ਰਧਾਨ ਜਾਣੇ। ਤੇ ਜੇ ਬਈ ਤੂੰ ਭੱਜ ਗਿਆ ਸੀ ਤੇ ਫਿਰ ਤੇਰੇ ਸੱਟਾਂ ਕਿੱਦਾਂ ਲੱਗ ਗਈਆਂ? ਸਮਝ ਆਈ ਨਾ? ਕੀ ਤੁਸੀਂ ਇਹ ਕਹਾਣੀ ਬਣਾ ਤੇ ਨਹੀਂ ਦਿੱਤੀ? ਕਿ ਇਹ ਤੁਸੀਂ ਕਿਤੇ ਇਦਾਂ ਦਾ ਅਜੀਬ ਵਿਸ਼ਾ ਬਣਾ ਕੇ ਤੁਹਾਨੂੰ ਮਿਲੇਗਾ ਕਿ ਇਦਾਂ ਮੈਨੂੰ ਬਦਨਾਮ ਕਰਕੇ? ਮੈਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ ਭਰਾਓ, ਤੁਸੀਂ ਮੇਰੇ ਬੱਚਿਆਂ ਵਰਗੇ ਜੇ, ਕਿਉਂਕਿ ਤੁਹਾਡੇ ਜਿਹੜੇ ਮੇਰੇ ਬੱਚੇ ਹੋ ਰਹੇ ਨੇ, ਠੀਕ ਹੈ।
ਤੁਸੀਂ ਮੇਰੇ ਬੱਚਿਆਂ ਵਰਗੇ, ਮੇਰੀ ਕੋਈ ਤੁਹਾਡੇ ਨਾਲ ਦੁਸ਼ਮਣੀ ਨਹੀਂ ਆ। ਤੁਸੀਂ ਖਾਮ ਖਾਈ ਮੇਰਾ ਵਿਸ਼ਾ ਤੇ ਇੱਕ ਸੇਵਕ ਨਾਲ ਹੀ ਮੈਂ ਇੱਕ ਸਵਾਲ ਰੱਖਿਆ, ਜਿੱਦਾਂ ਤੁਸੀਂ ਕਹਿੰਦੇ ਜੇ ਕਿ ਅਸੀਂ ਸੱਚ ਦੀ ਗੱਲ ਕੀਤੀ, ਕੋਈ ਗਲਤ ਨਹੀਂ ਕੀਤੀ। ਜੇ ਤੁਸੀਂ ਕਹਿੰਦੇ ਤੇ ਤੁਹਾਡੇ ਪ੍ਰਧਾਨ ਨੇ ਜੋ ਕੀਤਾ, ਉਹ ਤੁਹਾਡੀ ਸਟੇਟਮੈਂਟ, ਤੁਸੀਂ ਤੇ ਕਿਹਾ ਉਹ ਗਲਤ ਹੈ, ਮੈਂ ਹੀ ਉਹਦੇ ਨਾਲ ਸਹਿਮਤ ਨਹੀਂ ਹਾਂ। ਆ ਡਾਕਟਰ ਜੀਸਸ ਟੀਵੀ ਵਾਲਾ ਕਹਿੰਦਾ ਜੋ ਉਹਨੇ ਕੀਤਾ ਉਹ ਗਲਤ ਹੈ, ਤੁਸੀਂ ਖੁਦ ਵੀ ਕਹਿੰਦੇ ਜੇ। ਤੇ ਜੇ ਉਹਨਾਂ ਨੇ ਇਦਾਂ ਕੁਝ ਕੀਤਾ ਤੇ ਮੈਂ ਉਸ ਗੱਲ ਦੇ ਉੱਤੇ ਪੱਖ ਪੱਖ ਰੱਖਿਆ ਵੀ ਉਹ ਜੇ ਸਮਾਜ ਦੇ ਸਾਹਮਣੇ ਮੁੱਦਾ ਵੱਡਾ, ਤੁਸੀਂ ਇਹਨੂੰ ਠੀਕ ਤਰੀਕੇ ਨਾਲ ਪਸ਼ਚਾਤਾਪ ਕਰ ਲਓ, ਤੁਹਾਡੀ ਇਹ 'ਚ ਇੱਜ਼ਤ ਹੋਏਗੀ। ਤੇ ਮੈਂ ਕੋਈ ਵੀ ਬੁਰਾ ਨਹੀਂ ਕਿਹਾ, ਭਾਵੇਂ ਸੌ, ਹਜ਼ਾਰ, ਦਸ ਹਜ਼ਾਰ ਬੰਦਾ ਇਕੱਠਾ ਕਰ ਲਓ। ਉਹਨੂੰ ਬਣਾ ਕੇ ਗੱਲ ਪੇਸ਼ ਕੀਤਾ ਗਿਆ, ਉਹ ਵੱਖਰੀ ਗੱਲ ਆ। ਲੇਕਿਨ ਉਸ ਤੋਂ ਬਾਅਦ ਕੀ ਕੀ ਸ਼ੁਰੂ ਹੋ ਗਿਆ ਨਾ, ਕਿੱਦਾਂ ਕਿੱਦਾਂ ਮੈਨੂੰ ਖਿੱਚਿਆ ਗਿਆ। ਲੇਕਿਨ ਮੈਂ ਇੱਕ ਤੁਹਾਨੂੰ ਗੱਲ ਕਹਿਣਾ ਚਾਹੁੰਦਾ ਬੱਚਿਓ, ਦੋਨੋਂ ਲੜਕਿਆਂ ਨੂੰ, ਤੁਸੀਂ ਇੱਕ ਕੰਮ ਕਰੋ। ਆ ਵੈਸੇ ਤੇ ਮੈਨੂੰ ਨਾ ਥੋੜਾ ਥੋੜਾ ਪਤਾ ਲੱਗਾ, ਕਿਉਂਕਿ ਕਈ ਲੋਕੀ ਕਹੀ ਜਾਂਦੇ ਇਹ ਕ੍ਰਿਸਚਨ ਆ ਭੈਣ, ਉਹ ਭਰਾ ਉਹ ਪਤਾ ਲੱਗਾ ਮੈਨੂੰ ਉਹ ਤੇ ਅੰਨੇ ਜਾਤੀ ਕੋਈ ਕੋਈ ਹਿੰਦੂ ਧਰਮ ਦੇ ਵਿੱਚੋਂ ਭੈਣ ਆ ਕੋਈ। ਇਹਦਾ ਥੋੜੀ ਥੋੜੀ ਉੜਦੀ ਗੱਲ ਆਈ, ਜ਼ਿਆਦਾ ਨਹੀਂ ਮੈਨੂੰ ਪਤਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਹਾਡੀ ਮਿਨਿਸਟਰੀ ਤੁਹਾਡਾ ਸਾਥ ਨਹੀਂ ਦਿੰਦੀ ਲੀਗਲੀ ਜਾਂ ਪੈਸੇ ਵਜੋਂ ਜਾਂ ਬੰਦਿਆਂ ਵੱਲੋਂ, ਮੈਂ ਤੁਹਾਡੇ ਨਾਲ ਖੜਾ ਹੁੰਦਾ। ਮੈਂ ਤੁਹਾਨੂੰ ਲੀਗਲੀ, ਬੰਦਿਆਂ ਵੱਲੋਂ, ਪੈਸੇ ਵੱਲੋਂ ਹਰ ਤਰ੍ਹਾਂ ਦੀ ਸਪੋਰਟ ਕਰਦੇ ਆ। ਆਪਾਂ ਉਹਨੂੰ ਭੈਣ ਨੂੰ ਲੱਭੀਏ ਤੇ ਇਹਦਾ ਅਸਲ ਦੋਸ਼ੀ ਫੜੀਏ। ਜੇ ਅਸਲ ਦੋਸ਼ੀ ਮੈਂ ਜਾਂ ਸਾਡੀ ਮਿਨਿਸਟਰੀ ਦਾ ਕੋਈ ਨਿਕਲ ਜਾਂਦਾ ਤੇ ਆਪਾਂ ਸਜ਼ਾ ਭੁਗਤਣ ਲਈ ਤਿਆਰ ਆ। ਜੇ ਸਾਡਾ ਪ੍ਰਧਾਨ ਇਹਦਾ ਦੋਸ਼ੀ ਨਿਕਲਦਾ ਹੈ ਤੇ ਮੈਂ ਔਨ the camera ਇਹ ਕਹਿਣਾ ਆ, ਮੈਂ ਤੁਹਾਡੇ ਨਾਲ ਹੋਊਂਗਾ। ਬਣਦੀ ਕਾਰਵਾਈ ਆਪਾਂ ਪ੍ਰਧਾਨ ਤੇ ਕਰਾਂਗੇ ਤੇ ਆਪਾਂ ਮਿਨਿਸਟਰੀ ਚੋਂ ਆਊਟ ਕਰਾਂਗੇ। ਸੱਚੀ ਸੱਚੀ ਮੈਂ ਗੱਲ ਕਹਿਣਾ, ਅਗਰ ਤੁਸੀਂ ਇਹਨੂੰ ਪ੍ਰੂਫ ਕਰ ਦੋ ਕਿ ਸੱਚੀ ਇਹ ਬੰਦੇ ਨੇ ਅਟੈਕ ਕਰਾਇਆ, ਕਿਉਂਕਿ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ। ਲੇਕਿਨ ਭਾਈ ਜੀ ਤੁਸੀਂ ਫਿਰ ਤੋਂ ਮੈਨੂੰ ਦੋਸ਼ੀ ਠਹਿਰਾਤਾ ਬਿਨਾਂ ਪੁਸ਼ਟੀ ਕੀਤੇ, ਬਿਨਾਂ ਕਿਸੇ ਤੱਥ ਪ੍ਰੂਫ ਦੇ ਆਧਾਰ ਤੇ ਕਿਸੇ ਸੇਵਕ ਨੂੰ ਬਦਨਾਮ ਕਰਨਾ ਕੀ ਆਤਮਿਕਤਾ ਹੈ? ਮੈਂ ਇਦਾਂ ਦੇ ਇਦਾਂ ਦੇ ਕੋਈ ਸਵਾਲ ਤੁਹਾਡੀ ਮਿਨਿਸਟਰੀ ਦੇ ਉੱਤੇ ਨਹੀਂ ਚੱਕੇ, ਮੈਂ ਇਦਾਂ ਦੀਆਂ ਕੋਈ ਭੈੜੀਆਂ ਗੱਲਾਂ ਨਹੀਂ ਕੀਤੀਆਂ ਗਈਆਂ, ਮੈਂ ਇਦਾਂ ਦਾ ਕੋਈ ਬਦਨਾਮ ਨਹੀਂ ਕੀਤਾ। ਮੈਂ ਲੌਜਿਕ 'ਚ ਗੱਲਾਂ ਰੱਖ ਰਿਹਾ ਤੇ ਹੁਣ ਵੀ ਮੈਂ ਮਰਿਆਦਾ 'ਚ ਰਹਿ ਕੇ, ਬਾਈਬਲ ਦੇ ਵਚਨਾਂ ਦੇ ਅੰਦਰ ਰਹਿ ਕੇ ਗੱਲ ਕਰ ਰਿਹਾ। ਇੱਕ ਲੜਕੇ ਨੂੰ ਮੈਂ ਦੇਖਿਆ, ਤੁਹਾਡੀ ਜਾਣਦੇ ਤੁਹਾਡੇ ਇਸ ਵੀਡੀਓ ਤੋਂ ਬਾਅਦ ਲੋਕਾਂ ਦੀ ਮਾਨਸਿਕਤਾ ਕਿੰਨੀ ਗਿਰ ਗਈ। ਅੱਛਾ ਤੁਸੀਂ ਕੀਤਾ ਕੀ? ਤੁਸੀਂ ਦੋਵੇਂ ਰੋ ਰੋ ਕੇ ਇਹ ਕਹਿ ਰਹੇ ਜੇ ਆ, ਅਸੀਂ ਤੇ ਸੱਚ ਬੋਲਿਆ ਤੇ ਫਿਰ ਇੱਕ ਗੀਤ ਦੇ ਥੋੜੇ ਜਿਹੇ ਬੋਲ ਬੋਲਦੇ ਜੇ ਕਿ ਉਹ ਗੀਤ ਯਾਦ ਆ ਗਿਆ ਕਿ ਮੈਂ ਜੰਗ ਦੇ ਮੈਦਾਨ ਵਿੱਚ, ਸੇਵਾ ਦੇ ਮੈਦਾਨ ਵਿੱਚ ਆ, ਤੇ ਜੇ ਮੈਂ ਵਾਪਸ ਨਾ ਆਇਆ ਤੇ ਲੜਾਈ ਨੂੰ ਜਾਰੀ ਰੱਖਿਓ। ਉਹ ਭਰਾਵੋ, ਤੁਸੀਂ ਕਿਹੜੀ ਕਿਹੜੀ ਜੰਗ ਹੈ ਤੁਹਾਡੀ ਜਿਹੜੀ ਰੱਬ ਦੀ? ਕਿਹੜੀਆਂ ਤੁਸੀਂ ਰੂਹਾਂ ਬਚਾਉਂਦੇ? ਕਿਹੜੇ ਤੁਸੀਂ ਪਾਸਟਰ ਜੇ? ਕਿਹੜੇ ਤੁਸੀਂ ਇਲਾਕੇ ਦੇ ਵਿੱਚ ਜਾ ਕੇ ਜਿੱਥੇ ਬੜਾ ਪਰਸੀਕਿਊਸ਼ਨ, ਉੱਥੇ ਪਰਮੇਸ਼ਰ ਦਾ ਵਚਨ ਦੇ ਰਹੇ ਜੇ ਤੇ ਉਹ ਲੋਕ ਤੁਹਾਡੇ ਤੇ ਪਥਰਾਓ ਕਰ ਰਹੇ ਆ ਤੇ ਤੁਸੀਂ ਆਪਣੇ ਲੋਕਾਂ ਨੂੰ ਉਤਸ਼ਾਹਿਤ ਕਰਨ ਦੇ ਵੀ ਇਹ ਜੰਗ ਜਾਰੀ ਰੱਖਿਓ, ਇਹ ਰੂਹਾਂ ਨੂੰ ਬਚਾਉਣ ਦੀ ਜੰਗ। ਉਹ ਭਾਈ, ਮੁੱਦਾ ਕੀ ਆ ਤੇ ਬਣਾਈ ਕੀ ਜਾਂਦਾ? ਕਿਹੜੇ ਗਾਣਿਆਂ ਨੂੰ ਕਿੱਥੇ ਫਿੱਟ ਕਰਦਾ ਭਾਈ ਤੂੰ? ਸਵਾਲ ਇਹ ਆ ਕਿ ਇਹਦੇ ਨਾਲ ਬੜੀਆਂ ਭਾਵਨਾਵਾਂ ਨੂੰ ਠੇਸ ਲੱਗਦੀ ਪਈ ਆ। ਤੁਹਾਡੇ ਕਾਰਨ ਬੇਕਸੂਰ ਬੰਦੇ ਦੋਸ਼ੀ ਠਹਿਰਨ ਦੇ ਜੇ। ਇੱਕ ਖੁਦਾ ਦੇ ਦਾਸ ਤੇ ਦੋਸ਼ ਦੋਸ਼ ਲਾ ਲਾ ਕੇ ਇੰਨੇ ਗੰਦੇ ਕਮੈਂਟਸ ਮੈਨੂੰ ਲੋਕੀ ਕਰ ਰਹੇ ਨੇ, ਉਹਦਾ ਕਾਰਨ ਤੁਸੀਂ ਬਣੇ ਜੇ, ਕਿਉਂਕਿ ਉਹ ਦੋਸ਼ੀ ਮੇਰੇ ਤੇ ਦੋਸ਼ ਲਾਉਣ ਵਾਲੇ, ਬਾਈਬਲ ਕਹਿੰਦਾ ਉਸੇ ਨਾਪ ਨਾਲ ਨਾਪਿਆ ਜਾਏਗਾ, ਉਹ ਵਿਚਾਰੇ ਸ਼ਰਾਪਿਤ ਹੋ ਰਹੇ ਨੇ। ਪਤਾ ਨਹੀਂ ਤੁਹਾਨੂੰ ਕਿੱਥੋਂ ਇਹ ਫੋਟੋ, ਜਦੋਂ ਤੁਸੀਂ ਕਹਿੰਦੇ ਸਾਡੇ ਕੋਲ ਘੁੰਮਦੀ ਆਈ ਤੇ ਤੁਸੀਂ ਬਿਨਾਂ ਪੁਸ਼ਟੀ ਕਿਉਂ ਲਾਈ? ਅਗਰ ਤੁਹਾਨੂੰ ਦਿੱਤੀ ਕਿਸੇ ਨੇ ਤੇ ਤੁਸੀਂ ਫਿਰ ਵੀ ਉਹਨੂੰ ਕਹਿਣਾ ਵੀ ਭਈ ਪ੍ਰੂਫ ਦਿਓ। ਤੁਸੀਂ ਕੱਚੇ ਬੱਚੇ ਜੇ, ਅਜੇ ਛੋਟੇ ਜੇ ਬਈ, ਨਿਆਣੇ ਜੇ ਜੇ। ਵੈਸੇ ਤੁਸੀਂ ਪੜ੍ਹੇ ਲਿਖੇ ਲੱਗਦੇ ਮੈਨੂੰ, ਪਰ ਤੁਹਾਨੂੰ ਗਾਈਡ ਕੋਈ ਸਹੀ ਬੰਦਾ ਨਹੀਂ ਕਰ ਰਿਹਾ ਸੱਚੀ। ਲੇਕਿਨ ਮੈਂ ਨਾ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਆ। ਥੋੜੇ ਸਮੇਂ ਪਹਿਲੇ ਦਿੱਲੀ ਦੇ ਵਿੱਚ ਇੱਕ ਪਾਰਟੀ ਸੀ, ਕਈ ਵਾਰੀ ਜਿੱਤੀ। ਇੱਕ ਹੋਰ ਪਾਰਟੀ ਸੀ ਜਿਨੇ ਉਹਨਾਂ ਨੂੰ ਉਹਦੇ ਤੇ ਇੰਨਾ ਨੈਗੇਟਿਵ ਪ੍ਰਭਾਵ ਬਣਾਇਆ, ਉਹਨੂੰ ਇਦਾਂ ਦਾ ਪੇਸ਼ ਕਰ ਦਿੱਤਾ ਕਿ ਉਹ ਬੰਦਾ ਗਲਤ ਹੈ ਤੇ ਉਹ ਪਾਰਟੀ ਹਾਰ ਗਈ। ਲੇਕਿਨ ਉਹ ਪੋਲੀਟੀਕਲ ਵਿਸ਼ਾ ਆ, ਉਹ ਪੋਲੀਟੀਕਲ ਵਿਸ਼ਾ। ਇੱਥੇ ਆਪਾਂ ਆਤਮਿਕ ਲੋਕ ਆ। ਤੁਹਾਡਾ ਔਰ ਮੇਰਾ ਮਕਸਦ ਇੱਕ ਆ। खुदा के दास को इतना भी कुछ बुरा नहीं कहा। मैंने एक वचन से बात रखी है, उन्होंने वचन से बात की। बड़े जब कोई वचन से बात करते अगुए तो छोटे बच्चे आकर, और आपकी मिनिस्ट्री के सेवक ने अभी तक लोगों को मना नहीं किया, एक भी बार नहीं कहा कि आप जो कर रहे हो आपका नुकसान हो जाएगा, करो, मेरा क्या जाता। मैं तो हर्ट हूं, इसलिए नहीं कि मेरी बदनामी हो रही है, इसलिए नहीं कि शायद मुझे मेरी मिनिस्ट्री को कोई आगे पीछे कर देगा, मेरे साथ तो खुदा है। इसलिए लोग ठोकर खा रहे हैं, मसीहत की बदनामी है, ये सब कुछ गलत हो रहा है। लेकिन मैं चाहता हूं कि ऐसा ना हो, क्योंकि आपका काम मेरा काम एक है। हमने रूहों को बचाना है। हम अगर आपस में अब लड़ भी रहे तो इसका फायदा तो कोई होना नहीं है। शैतान को तगड़ा मौका मिला है। अगर पूरी दुनिया में ये स्टेट से पूरी दुनिया हिली पड़ी थी, तो ऐसा ना कि इसी स्टेट से लोग फिर से ठोकर खा जाएं। कर रहा हूं, लेकिन इनके लोग कहते कहते होंगे आपने शुरू किया था। नहीं, मैंने नहीं शुरू किया था भाई, शुरू आपने किया था, शुरू आपके प्रधान ने किया था। उसने पाप किया था और फिर माना नहीं। उसके बाद लोगों ने बहुत मुद्दा उठाया, उनमें से मैं भी एक बंदा था, लेकिन मुझे समझ नहीं आई कि सबके मुद्दों को छोड़कर मुझे क्यों पकड़ लिया। मेरे साथ परमेश्वर है, बहुत मीडिया पावरफुल हमारे पास नहीं है और ना ही हमारे पास ऐसे बुलारे हैं, इसलिए मुझे खुद ही ज़्यादा आप खुद बात करनी पड़ेगी और नाले दोष मेरे पर है तो मुझे वीडियो बनानी पड़ेगी। मैं आपसे फिर से इन दो लड़कों से बात करना चाहता हूं, आप मेरे पास आओ, मैं आपके साथ हूं। जो दोष आपने लगाया है बिना पुष्टि बिना प्रूफ, मैं आपके साथ खड़ा हो जाऊंगा। जो भी उसमें दोषी निकलेंगे, जो बंदी कार्रवाई है, जो सजा होगी, आपके साथ खड़ा हो जाऊंगा मैं, आपके साथ मिलकर हम उनको सजा देंगे। क्या भाइयों आप आओगे प्लीज मेरे पास? मैं चाहता हूं आप आओ, मैं आपके साथ इस मुद्दे पर खड़ा हूं, क्योंकि जो जो आपने वीडियो बनाकर लोगों के दिमाग को उल्टा पुल्टा कर दिया है, ये सही बिल्कुल नहीं है। क्योंकि मैंने ना एक वीडियो देखी, एक लड़का ना, वो पता नहीं कौन सा पास्टर है शायद, आपके प्रति वीडियो बना रहा था, आपको कई बातों से वो कह रहा था। इस वीडियो के बाद वो कह रहा था मैं निंदा करता हूं जिसने भी ये करवाया है, अगर किसी मिनिस्ट्री ने करवाया है, जिस किसी ने कराया है, जो कोई भी बिलीवर्स हैं, उसके दिमाग में था ये बिलीवर है, बिलीवर्स लोग वहां गए। भाई मैंने कहा वो हमें उड़ती उड़ती खबर मिली है कि वो अन्य जाति है, अगर है या नहीं है, कोई भी है, आप आओ, हम इसकी पुष्टि करेंगे। मर्जी आपकी है, आपने चालू रखना रखो, जब परमेश्वर हमें अगुवाई करेगा हम भी वीडियो बनाएंगे, लेकिन हम ऐसा कुछ नहीं करेंगे जो आप कर रहे हो। एक इनका चैनल है अंकुर पापा के नाम पर, वहां देखना क्या लड़ाई लगा कर रखी मेरे मेरे प्रति। करो बच्चों करो, जो आपके मन में आता करो, लेकिन याद रखना जो तुम कर रहे हो इससे तुम्हारी उन्नति बिल्कुल नहीं हो रही। सच्ची मैंने तो अपने लोगों को बढ़ा कर रखा है प्रभु में, इसमें डाला नहीं इतना। हमारे कुछ लोगों ने बीच में मैंने डांटा भी कई लोगों को, डाल रहे थे, जब जब मेरे सामने मैटर आ रहा है मैं रोक रहा हूं लोगों को। मैंने कहा आपका मुद्दा नहीं है, ये स्पिरिचुअल अगुओं का मुद्दा, आप अपनी उन्नति करो, बढ़ो। लेकिन मेरे पास ऐसा मन है, अब इसका न्याय खुदा करेगा। फिर से मैं इन लड़कों को कहना चाहता हूं कि भाई जो मुद्दा आपने उठाया है, मैं फिर से कहता हूं मैं आपके साथ हूं, जितना खर्चा लगेगा लगाऊंगा। हम इसको ढूंढे कि वो कैसे हुआ, आपके ऊपर अटैक किसने करवाया।
तो आपको इनवाइट करता हूं, आप आ सकते हो। और बाकी जो इस वीडियो को देख रहे हैं, ज़्यादा से ज़्यादा शेयर करो ताकि जो लोग हैं वो इस वीडियो के बाद सही मन बनाए, ना कि ये लड़ाई झगड़े को और बढ़ाए। गॉड ब्लेस you, परमेश्वर आपको बरकत दे चुका है। आमीन, आमीन।